CIA staff ਨੇ ਗੱਡੀ ਚੋਂ ਕੱਢ ਲਿਆ ਬੰਦਾ।
ਹੌਸਲਾ ਕਰ ਬਾਬਾ। ਕੀ ਹੋਇਆ ਯਾਰ, ਮੈਨੂੰ ਕਦੋਂ ਫੜਿਆ?
ਤਾੜ ਤਾੜ ਧਰੀਆਂ ਚਪੇੜਾਂ, ਹੋ ਗਿਆ ਭਾਰੀ ਇਕੱਠ। ਮੌਕੇ ਦੀ ਵੀਡੀਓ ਹੋ ਗਈ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, CIA staff ਵੱਲੋਂ ਇੱਕ ਸ਼ਖਸ ਨੂੰ ਅਚਾਨਕ ਨਾਕੇ ਤੇ ਰੋਕਿਆ ਜਾਂਦਾ ਹੈ। ਦੇਖਦੇ ਹੀ ਦੇਖਦੇ ਪੁਲਿਸ ਨੇ ਸ਼ਖਸ ਨੂੰ ਗੱਡੀ 'ਚੋਂ ਕੱਢ ਲਿਆ। ਇਹ ਸ਼ਖਸ ਪੁਲਿਸ ਤੋਂ ਆਪਣਾ ਕਸੂਰ ਪੁੱਛ ਰਿਹਾ ਸੀ ਕਿ ਭਾਈ, ਮੈਨੂੰ ਮੇਰਾ ਕਸੂਰ ਤਾਂ ਦੱਸ ਦਿਓ ਕਿ ਆਖਰ ਹੋ ਕੀ ਗਿਆ, ਕਿਉਂ ਉਸ ਨੂੰ ਇਸ ਤਰੀਕੇ ਨਾਲ ਘੇਰਾ ਪਾਇਆ ਗਿਆ। ਪਰ ਪੁਲਿਸ ਨੇ ਦੱਸਣ ਦੀ ਬਜਾਏ ਉਸ ਤੇ ਚਪੇੜਾਂ ਵਰ੍ਹਾ ਦਿੱਤੀਆਂ, ਉਸ ਨੂੰ ਥੱਲੇ ਸੁੱਟ ਲਿਆ। ਪੁਲਿਸ ਨੇ ਚਾਰੇ ਪਾਸੇ ਤੋਂ ਉਸ ਨੂੰ ਘੇਰਾ ਪਾ ਲਿਆ। ਇਸ ਦੌਰਾਨ ਵੀ ਇਹ ਸ਼ਖਸ ਪੁਲਿਸ ਤੋਂ ਆਪਣਾ ਕਸੂਰ ਹੀ ਪੁੱਛਦਾ ਰਿਹਾ। ਪੁਲਿਸ ਦੀ ਇਸ ਵੱਡੀ ਕਾਰਵਾਈ ਨੂੰ ਦੇਖ ਮੌਕੇ ਤੇ ਲੋਕਾਂ ਦਾ ਵੱਡਾ ਇਕੱਠ ਹੋ ਗਿਆ। ਹਰ ਕੋਈ ਇਹੋ ਸੋਚ ਰਿਹਾ ਸੀ ਕਿ ਆਖਰ ਇਹ ਭਾਣਾ ਕੀ ਵਾਪਰ ਗਿਆ, ਪੁਲਿਸ ਵੱਲੋਂ ਇਹ ਵੱਡਾ ਐਕਸ਼ਨ ਕਿਉਂ ਕੀਤਾ ਗਿਆ।
ਨਹੀਂ, ਉਹ ਬੱਸ।
ਹੌਸਲਾ ਕਰ ਬਾਬਾ। ਕੀ ਹੋਇਆ? ਕੀ ਹੋਇਆ ਯਾਰ, ਮੈਨੂੰ ਕਦੋਂ ਫੜਿਆ? ਓ ਯਾਰ, ਓ ਹੈਲੋ, ਓ ਤਾਲ, ਹੈਲੋ, ਓਏ ਓਏ, ਕੀ ਆ? ਕੀ ਆ ਯਾਰ? ਹੈਲੋ, ਕੀ ਆ? ਕੀ ਹੋਇਆ, ਦੱਸ ਦੇ। ਉਹ ਗੱਲ ਤੇ ਦੱਸ ਯਾਰ, ਉਹ ਕੀ ਹੋਇਆ ਯਾਰ? ਕਿੱਥੋਂ ਭਜਾ ਕੇ ਆਇਆ? ਕਿੱਥੋਂ? ਭਰਾਵਾ, ਖੜੇ ਹੋ ਯਾਰ। ਭਰਾਵਾ, ਖੜਾ ਤੇ ਹੋ ਲੈਂਦੇ ਯਾਰ। ਮੈਂ ਦੱਸ ਯਾਰ, ਮੇਰੇ ਫੋਨ ਵਿੱਚ ਵੇ ਕੀ ਹੋਇਆ ਵਾ? ਉਹ ਗੱਲ ਦੱਸ ਯਾਰ।
ਕੋਈ ਨਾ, ਕੋਈ ਨਾ, ਚੱਲ।
ਕੋਈ ਗੱਲ ਨਹੀਂ ਮੇਰਾ ਵੀਰ।
ਕੀਤੇ ਇਸ ਐਕਸ਼ਨ ਤੋਂ ਬਾਅਦ ਪੁਲਿਸ ਨੇ ਇਸ ਸ਼ਖਸ ਨੂੰ ਗੱਡੀ 'ਚ ਬਿਠਾ ਲਿਆ ਤੇ ਜਾਂਚ ਪੜਤਾਲ ਲਈ ਥਾਣੇ ਲੈ ਗਏ। ਆਖਰ ਇਹ ਮਾਮਲਾ ਕੀ ਸੀ, ਕਿਉਂ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ, ਇਹ ਤੁਸੀਂ ਮੌਕੇ ਤੇ ਮੌਜੂਦ ਇਸ ਅਧਿਕਾਰੀ ਤੋਂ ਹੀ ਸੁਣ ਲਓ।
ਉਹ ਜੀ ਇਹ ਗੱਡੀ ਕੋਈ ਸ਼ੱਕੀ ਸੀ, ਪਿੱਛੋਂ ਮੈਸੇਜ ਆਇਆ ਸੀ, ਉਹਨੂੰ ਵੈਰੀਫਾਈ ਕਰਾਂਗੇ। ਵੈਰੀਫਾਈ ਕਰਕੇ ਜੋ ਵੀ ਹੈਗਾ, ਜੇ ਵਧੀਆ ਬੰਦੇ ਠੀਕ ਹੋਊਗਾ ਤੇ ਬਿਲਕੁਲ ਇਹ ਛੱਡਿਆ ਜਾਊਗਾ, ਤੇ ਉਹ ਕੋਈ ਪਿੱਛੋਂ ਕੋਈ ਜਿਹੜੀ ਗੱਡੀ ਸ਼ੱਕੀ ਸੀ ਇਹ ਤੇ ਉਹਦੀ ਵੈਰੀਫਾਈ ਕਰਨ ਵਾਸਤੇ ਰੋਕਿਆ ਗਿਆ। ਹੁਣ ਸੀਏ ਸਾਹਿਬ ਲੈ ਕੇ ਗਏ, ਇਹਦੀ ਵੈਰੀਫਾਈ ਕਰਾਂਗੇ ਕਿੱਥੋਂ ਗੱਡੀ ਆਈ ਹੈ, ਕਿੱਥੇ ਜਾ ਰਹੀ ਹੈ। ਹਾਂਜੀ, ਮੈਸੇਜ ਆਇਆ ਸੀ ਵੀ ਗੱਡੀ ਸ਼ੱਕੀ ਆ, ਇਹ ਚੈੱਕ ਕਰਨੀ ਆ, ਤੇ ਗੱਡੀ ਚੈੱਕ ਕੀਤੀ ਗਈ ਹੈ।
ਵਾਇਰਲ ਇਹ ਵੀਡੀਓ ਹੁਸ਼ਿਆਰਪੁਰ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਜਲੰਧਰ ਰੋਡ ਤੋਂ ਇਹ ਗੱਡੀ ਹੁਸ਼ਿਆਰਪੁਰ ਵੱਲ ਆ ਰਹੀ ਸੀ। ਇਸ ਦੌਰਾਨ ਪੁਲਿਸ ਨੂੰ ਪਿੱਛੇ ਤੋਂ ਕੋਈ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਇਸ ਗੱਡੀ ਵਾਲੇ ਸ਼ਖਸ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਐਕਸ਼ਨ ਕਰਦੇ ਹੋਏ ਇਸ ਤਰੀਕੇ ਨਾਲ ਇਸ ਸ਼ਖਸ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਆਖਰ ਕਾਬੂ ਕੀਤੇ ਸ਼ਖਸ ਤੋਂ ਪੁਲਿਸ ਹੱਥ ਕੀ ਜਾਣਕਾਰੀ ਲੱਗੀ ਹੈ, ਇਹ ਤੁਸੀਂ ਸਾਡੇ ਪੱਤਰਕਾਰ ਤੋਂ ਹੀ ਸੁਣ ਲਓ।
ਬੀਤੀ ਸ਼ਾਮ ਪ੍ਰਭਾਤ ਚੌਂਕ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਨੂੰ ਰੋਕਿਆ ਜਾਂਦਾ ਹੈ ਪੁਲਿਸ ਦੇ ਵੱਲੋਂ। ਉਹਨਾਂ ਨੂੰ ਜਿਹੜਾ ਕਿ ਗੱਡੀ ਚੋਂ ਉਤਾਰ ਕੇ ਜਿਹੜੀ ਕਿ ਖਿੱਚ ਧੂਹ ਵੀ ਉਹਨਾਂ ਦੀ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਗੱਡੀ ਦੇ ਵਿੱਚ ਦੋ ਵਿਅਕਤੀ ਆ ਰਹੇ ਹੁੰਦੇ ਨੇ, ਜਲੰਧਰ ਗੋਲੀकांड ਦੇ ਵਿੱਚ ਗੱਡੀ ਲੋੜੀਂਦੀ ਹੁੰਦੀ ਹੈ। ਤਾਂ ਜਿਹੜਾ ਕਿ ਵਿਅਕਤੀ ਇਸ ਦੇ ਵਿੱਚ ਮੌਜੂਦ ਹੁੰਦਾ ਹੈ, ਉਹ ਦਰਅਸਲ ਇੱਕ ਮਕੈਨਿਕ ਸੀਗਾ, ਜਿਹੜਾ ਕਿ ਗੱਡੀ ਰਿਪੇਅਰ ਕਰਨ ਤੋਂ ਬਾਅਦ ਗੱਡੀ ਨੂੰ ਹੁਸ਼ਿਆਰਪੁਰ ਲੈ ਕੇ ਆ ਰਿਹਾ ਸੀਗਾ। ਤੇ ਇੱਕ ਜਿਹੜੀ ਕਿ ਮਿਸਅੰਡਰਸਟੈਂਡਿੰਗ ਹੁੰਦੀ ਹੈ, ਸੂਚਨਾ ਜਦੋਂ ਕਿ ਪੁਲਿਸ ਨੂੰ ਮਿਲਦੀ ਹੈ ਕਿ ਵਾਇਰਲੈਸ ਦੇ ਉੱਤੇ ਕਿ ਇਹ ਗੱਡੀ ਜਿਹੜੀ ਕਿ ਲੋੜੀਂਦੀ ਹੈ ਫਾਇਰਿੰਗ ਮਾਮਲੇ ਦੇ ਵਿੱਚ ਜਲੰਧਰ, ਉਹ ਹੁਸ਼ਿਆਰਪੁਰ ਵੱਲ ਨੂੰ ਆ ਰਹੀ ਹੈ, ਤਾਂ ਉਸ ਗੱਡੀ ਨੂੰ ਜਿਹੜਾ ਕਿ ਰੋਕਿਆ ਜਾਂਦਾ ਹੈ, ਜਿਸ ਦੇ ਵਿੱਚ ਦੋ ਵਿਅਕਤੀ ਮੌਜੂਦ ਹੁੰਦੇ ਨੇ। ਉਤਾਰ ਕੇ ਉਹਨਾਂ ਨੂੰ ਜਿਹੜਾ ਕਿ ਉਹਨਾਂ ਨੂੰ ਪੁਲਿਸ ਥਾਣੇ ਵਿੱਚ ਲਿਜਾਇਆ ਜਾਂਦਾ ਹੈ। ਤਾਂ ਜਿਸ ਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਇਹ ਜਿਹੜਾ ਵਿਅਕਤੀ ਸੀ, ਇਹ ਮਕੈਨਿਕ ਸੀਗੇ ਤੇ ਜਿਹੜੀ ਇਹ ਗੱਡੀ ਸੀਗੀ, ਇਹ ਜਲੰਧਰ ਫਾਇਰਿੰਗ ਮਾਮਲੇ ਦੇ ਵਿੱਚ ਲੋੜੀਂਦੀ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਦੇ ਵੱਲੋਂ ਵਿਅਕਤੀ ਜਿਹੜੇ ਕਿ ਜਲੰਧਰ ਪੁਲਿਸ ਨੂੰ ਸੌਂਪ ਦਿੱਤੇ ਗਏ, ਤਾਂ ਜਿੱਥੋਂ ਬਾਅਦ ਕਿ ਅਗਲੀ ਕਾਰਵਾਈ ਜਿਹੜੀ ਕਿ ਉਹਨਾਂ ਵੱਲੋਂ ਕੀਤੀ ਜਾਵੇਗੀ।
ਫਿਲਮੀ ਅੰਦਾਜ਼ 'ਚ ਪੁਲਿਸ ਵੱਲੋਂ ਇਸ ਸ਼ਖਸ ਨੂੰ ਕਾਬੂ ਕੀਤਾ ਗਿਆ, ਜੋ ਹਰ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਇਹ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ ਕਿ ਇਸ ਸ਼ਖਸ ਵੱਲੋਂ ਕੋਈ ਕਾਂਡ ਕੀਤਾ ਵੀ ਗਿਆ ਜਾਂ ਨਹੀਂ। ਦੇਖਣਾ ਹੋਵੇਗਾ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।